UPI ਨਿਯਮਾਂ 'ਚ ਹੋਵੇਗਾ ਵੱਡਾ ਬਦਲਾਅ, 30 ਜੂਨ ਨੂੰ ਹੋਵੇਗਾ ਆਹ ਨਵਾਂ ਨਿਯਮ ਲਾਗੂ। ਜਾਣ ਲਓ ਆਹ ਨਵਾਂ ਨਿਯਮ, ਵੱਡਾ ਐਲਾਨ, ਦੇਖੋ ਪੂਰੀ ਜਾਣਕਾਰੀ। ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਹੀ YouTube channel Daily Update Punjab ਦੇ ਉੱਤੇ। ਤਾਂ ਹਾਂਜੀ ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਗੁਜ਼ਾਰਿਸ਼ ਕਰਦੇ ਹਾਂ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾਉਣਾ ਨਾ ਭੁੱਲਿਓ। ਤਾਂ ਤੁਸੀਂ ਨੋਟੀਫਿਕੇਸ਼ਨ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਜੂਨ 'ਚ ਲਾਗੂ ਹੋ ਜਾਵੇਗਾ ਨਵਾਂ UPI ਦਾ ਨਿਯਮ। ਗੂਗਲ ਪੇ, ਪੇਟੀਐਮ ਦਾ ਇਸਤੇਮਾਲ ਕਰਨ ਵਾਲਿਆਂ ਲਈ ਵੱਡੀ ਖਬਰ। ਤਾਂ ਦੋਸਤੋ, ਜੇਕਰ ਤੁਸੀਂ ਵੀ ਫੋਨਪੇ, ਗੂਗਲ ਪੇ, ਪੇਟੀਐਮ, ਭੀਮ ਵਰਗੇ UPI apps ਦੀ ਵਰਤੋਂ ਕਰਦੇ ਹੋ, ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਨਵੇਂ UPI ਨਿਯਮ 30 ਜੂਨ 2025 ਤੋਂ ਲਾਗੂ ਹੋਣ ਜਾ ਰਹੇ ਨੇ। ਇਹ ਨਿਯਮ ਡਿਜੀਟਲ ਭੁਗਤਾਨਾਂ ਦਾ ਵਧੇਰੇ ਸੁਰੱਖਿਅਤ ਅਤੇ ਭਰੋਸੇਮੰਦ ਬਣਾਉਣ ਦੇ ਉਦੇਸ਼ ਨਾਲ ਲਿਆਂਦੇ ਗਏ ਨੇ। ਤਾਂ ਦੇਖੋ, National Payment Corporation of India ਨੇ ਯੂਨੀਫਾਈਡ ਪੇਮੈਂਟ ਇੰਟਰਫੇਸ ਲਈ ਨਵੇਂ ਨਿਯਮਾਂ ਦਾ ਐਲਾਨ ਕੀਤਾ ਹੈ, ਜੋ ਕਿ 30 ਜੂਨ 2025 ਤੋਂ ਲਾਗੂ ਹੋਵੇਗਾ। ਯੂਨੀਫਾਈਡ ਪੇਮੈਂਟ ਇੰਟਰਫੇਸ ਰਾਹੀਂ ਭੁਗਤਾਨ ਕਰਦੇ ਸਮੇਂ ਉਪਭੋਗਤਾਵਾਂ ਬੈਂਕ ਵਿੱਚ ਰਜਿਸਟਰਡ ਪ੍ਰਾਪਤ ਦਾ ਅਸਲ ਨਾਮ ਦਿਖਾਈ ਦੇਵੇਗਾ। ਪਹਿਲਾਂ ਉਪਭੋਗਤਾਵਾਂ ਦੇ ਫੋਨਾਂ ਤੇ ਨਾਮ ਜਾਂ ਉਪਨਾਮ ਆਦਿ ਪ੍ਰਦਰਸ਼ਿਤ ਹੁੰਦੇ ਸਨ। UPI ਦੇ ਨਵੇਂ ਨਿਯਮ ਦੇ ਫਾਇਦੇ। ਤਾਂ ਦੇਖੋ, 30 ਜੂਨ ਤੋਂ 2025 ਤੋਂ ਲਾਗੂ ਹੋਣ ਵਾਲੇ ਨਿਯਮ ਵਿੱਚ ਹੁਣ ਭੁਗਤਾਨ ਕਰਨ ਵਾਲੇ ਪ੍ਰਾਪਤਕਰਤਾ ਦਾ ਅਸਲੀ ਨਾਮ ਦੇਖ ਸਕਣਗੇ। ਇਸ ਨਾਲ ਧੋਖਾਧੜੀ ਦੇ ਮਾਮਲੇ ਘਟ ਜਾਣਗੇ। ਇਹ ਯਕੀਨੀ ਬਣਾ ਸਕਣਗੇ ਕਿ ਉਹ ਸਹੀ ਵਿਅਕਤੀ ਨੂੰ ਭੁਗਤਾਨ ਕਰ ਰਹੇ ਨੇ ਜਾਂ ਨਹੀਂ। ਨਵੇਂ ਨਿਯਮ ਲਾਗੂ ਹੋਣ ਤੋਂ ਬਾਅਦ ਉਪਭੋਗਤਾਵਾਂ ਦਾ UPI system ਵਿੱਚ ਵਿਸ਼ਵਾਸ ਬਣੇਗਾ। ਵਿਅਕਤੀ ਤੋਂ ਵਿਅਕਤੀ, ਯਾਨੀ ਕਿ ਇਹ ਨਿਯਮ ਦੋ ਵਿਅਕਤੀਆਂ ਵਿਚਕਾਰ ਲੈਣ ਦੇਣ ਤੇ ਲਾਗੂ ਹੋਵੇਗਾ, ਜਿਸ ਦਾ ਮਤਲਬ ਹੈ ਕਿ ਇਹ ਨਵਾਂ ਨਿਯਮ ਇੱਕ ਵਿਅਕਤੀ ਅਤੇ ਕਾਰੋਬਾਰ ਵਿਚਕਾਰ ਲੈਣ ਦੇਣ ਤੇ ਵੀ ਲਾਗੂ ਹੋਵੇਗਾ। ਜਦੋਂ ਕੋਈ ਵੀ ਉਪਭੋਗਤਾ UPI ਰਾਹੀਂ ਭੁਗਤਾਨ ਕਰਦਾ ਹੈ, ਉਸ ਨੂੰ ਐਪ ਤੇ ਬੈਂਕ ਨਾਲ ਰਜਿਸਟਰਡ ਪ੍ਰਾਪਤਕਰਤਾ ਦਾ ਅਸਲੀ ਨਾਮ ਹੁਣ ਦਿਖਾਈ ਦੇਵੇਗਾ। ਮੰਨ ਲਓ ਕਿ ਤੁਸੀਂ QR code scan ਕਰਕੇ ਭੁਗਤਾਨ ਕਰ ਰਹੇ ਹੋ, ਇਸ ਲਈ ਸਕੈਨ ਕਰਨ ਤੋਂ ਬਾਅਦ ਤੁਹਾਨੂੰ ਫੋਨ ਤੇ ਪ੍ਰਾਪਤਕਰਤਾ ਦਾ ਅਸਲੀ ਨਾਮ ਦਿਖਾਈ ਦੇਵੇਗਾ।
ਜਾਂ ਪਹਿਲਾਂ ਉਪਨਾਮ ਜਾਂ ਗੁੰਮਰਾਹ ਨਾਮ ਦਿਖਾਈ ਦਿੰਦਾ ਸੀ, ਪਰ ਹੁਣ ਨਿਯਮ ਨਵਾਂ ਲਾਗੂ ਕੀਤਾ ਗਿਆ। ਨਵੇਂ ਨਿਯਮ ਦੇ ਲਾਗੂ ਹੋਣ ਤੋਂ ਬਾਅਦ ਉਪਭੋਗਤਾਵਾਂ ਲਈ ਭੁਗਤਾਨ ਕਰਨ ਤੋਂ ਪਹਿਲਾਂ ਇਹ ਯਕੀਨੀ ਬਣਾਉਣਾ ਆਸਾਨ ਹੋ ਜਾਵੇਗਾ ਕਿ ਉਹ ਵਿਅਕਤੀ ਜਿਸ ਨੂੰ ਪੈਸੇ ਭੇਜ ਰਿਹਾ ਉਹ ਸਹੀ ਹੈ ਜਾਂ ਉਸ ਨਾਲ ਕੋਈ ਧੋਖਾਧੜੀ ਹੋ ਰਹੀ ਹੈ। ਤਾਂ ਦੇਖੋ, ਜਿੰਨੀ ਕੁ ਜਾਣਕਾਰੀ ਸਾਡੇ ਤੱਕ ਪਹੁੰਚੀ ਆ, ਤੁਹਾਡੇ ਤੱਕ ਵੀਡੀਓ ਬਣਾ ਕੇ ਲੈ ਕੇ ਆਏ ਆ। ਜੇਕਰ ਤੁਹਾਨੂੰ ਵੀਡੀਓ ਵਿੱਚ ਦਿੱਤੀ ਗਈ ਸਾਰੀ ਜਾਣਕਾਰੀ ਚੰਗੀ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅਸੀਂ ਆਪਣੇ ਚੈਨਲ ਦੇ ਉੱਤੇ ਕੇਂਦਰ ਸਰਕਾਰ ਦੀਆਂ ਤੇ ਪੰਜਾਬ ਸਰਕਾਰ ਦੀਆਂ ਨਵੀਆਂ-ਨਵੀਆਂ ਸਕੀਮਾਂ ਤੇ ਤਾਜ਼ਾ ਮੁੱਖ ਖਬਰਾਂ ਬਾਰੇ ਜਾਣਕਾਰੀ ਦਿੰਦੇ ਰਹਿੰਦੇ ਹਾਂ। ਨਵੀਆਂ-ਨਵੀਆਂ ਤਾਜ਼ਾ ਮੁੱਖ ਖਬਰਾਂ ਤੇ ਸਕੀਮਾਂ ਬਾਰੇ ਜਾਣਕਾਰੀ ਲੈਣ ਲਈ ਆਪਣੇ ਚੈਨਲ ਨਾਲ ਜ਼ਰੂਰ ਬਣੇ ਰਹੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵਾਂ ਕੋਈ ਅਪਡੇਟ ਲੈ ਕੇ, ਨਵੀਂ ਕੋਈ ਜਾਣਕਾਰੀ ਲੈ ਕੇ। ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ, thank you.